ਪੰਜਾਬ ਸਰਕਾਰ ਦੀ ਸੋਮਵਾਰ ਨੂੰ ਹੋਣ ਵਾਲੀ ਕੈਬਨਿਟ ਮੀਟਿੰਗ ਮੁਲਤਵੀ ਕਰ ਦਿੱਤੀ ਗਈ ਹੈ। ਹੁਣ ਇਹ ਮੀਟਿੰਗ ਤੇਰਾਂ ਫਰਵਰੀ ਨੂੰ ਦੁਪਹਿਰ ਬਾਰਾਂ ਵਜੇ ਚੰਡੀਗੜ੍ਹ ਸਥਿਤ ਹੋਵੇਗੀ। ਇਸ ਸੰਬੰਧੀ ਹੁਕਮ ਜਾਰੀ ਕਰ ਦਿੱਤੇ ਗਏ ਹਨ। ਹਾਲਾਂਕਿ ਜੇਕਰ ਸੂਤਰਾਂ ਦੀ ਮੰਨੀਏ ਤਾਂ ਇਹ ਫੈਸਲਾ ਮੁੱਖ ਮੰਤਰੀ ਭਗਵੰਤ ਮਾਨ ਦੇ ਦਿੱਲੀ ਵਿੱਚ ਹੋਣ ਅਤੇ ਹੋਰ ਮਹੱਤਵਪੂਰਨ ਕੰਮਾਂ ਵਿੱਚ ਰੁੱਝੇ ਹੋਣ ਕਾਰਨ ਲਿਆ ਗਿਆ ਹੈ। ਇਸ ਤੋਂ ਪਹਿਲਾਂ ਵੀ ਇੱਕ ਵਾਰ ਮੀਟਿੰਗ ਦੀ ਤਰੀਕ ਬਦਲੀ ਗਈ ਸੀ। ਪਹਿਲਾਂ ਇਹ ਮੀਟਿੰਗ ਪੰਜ ਫਰਵਰੀ ਨੂੰ ਹੋਣੀ ਸੀ। ਪੰਜਾਬ ਵਿੱਚ ਲੰਬੇ ਸਮੇਂ ਤੋਂ ਕੋਈ ਵੀ ਕੈਬਨਿਟ ਮੀਟਿੰਗ ਨਹੀਂ ਹੋਈ ਹੈ। ਪਹਿਲਾਂ ਪੰਚਾਇਤੀ ਚੋਣਾਂ ਲਈ ਚੋਣ ਜਾਬਤਾ ਲਾਗੂ ਕੀਤਾ ਗਿਆ ਸੀ ਅਤੇ ਫਿਰ ਨਗਰ ਨਿਗਮ ਚੋਣਾਂ ਲਈ। ਇਸ ਤੋਂ ਬਾਅਦ ਪੰਜਾਬ ਦੇ ਸਾਰੇ ਮੰਤਰੀ ਅਤੇ ਵਿਧਾਇਕ ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਰੁੱਝੇ ਹੋਏ ਸਨ। ਅਜਿਹੇ ਵਿੱਚ ਮੀਟਿੰਗ ਨੂੰ ਮਹੱਤਵਪੂਰਨ ਮੰਨਿਆ ਜਾ ਰਿਹਾ ਸੀ। ਹੁਣ ਜਿਸ ਤਰ੍ਹਾਂ ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਹੈ, ਅਜਿਹੀ ਸਥਿਤੀ ਵਿੱਚ ਦਿੱਲੀ ਵਿੱਚ ਪਾਰਟੀ ਦੀਆਂ ਮੀਟਿੰਗਾਂ ਲਗਾਤਾਰ ਚੱਲ ਰਹੀਆਂ ਹਨ। ਅਜਿਹੀ ਸਥਿਤੀ ਵਿੱਚ ਹੁਣ ਕੈਬਨਿਟ ਦੀ ਮੀਟਿੰਗ ਤੇਰਾਂ ਫਰਵਰੀ ਨੂੰ ਹੋਵੇਗੀ। ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਭਾਜਪਾ ਦੀ ਸਤਾਈ ਸਾਲਾਂ ਬਾਅਦ ਹੋਈ ਵਾਪਸੀ ਨੂੰ ਲੈ ਕੇ ਭਾਜਪਾਈਆਂ ਦੇ ਹੌਸਲੇ ਵਧ ਗਏ ਹਨ। ਭਾਜਪਾ ਨੇ ਦਿੱਲੀ ਜਿੱਤ ਕੇ ਭਾਜਪਾ ਦੇ ਦਿੱਲੀ ਜਿੱਤਣ ਦੇ ਨਾਲ ਹੀ ਉੱਤਰ ਭਾਰਤ ਵਿੱਚ ਇੱਕ ਹੋਰ ਵੱਡੀ ਪੁਲਾਂਘ ਪੁੱਟ ਲਈ ਹੈ। ਇਸ ਨਾਲ ਭਾਜਪਾ ਨੇ ਉੱਤਰ ਭਾਰਤ ਵਿੱਚ ਸਥਿਤ ਦਿੱਲੀ, ਹਰਿਆਣਾ, ਰਾਜਸਥਾਨ ਵਿੱਚ ਜਿੱਤ ਹਾਸਲ ਕਰ ਲਈ ਹੈ। ਹੁਣ ਭਾਜਪਾ ਨੇ ਪੰਜਾਬ ਵਿੱਚ ਖੁਦ ਨੂੰ ਮਜ਼ਬੂਤ ਕਰਨ ਦੀਆਂ ਤਿਆਰੀਆਂ ਖਿੱਚ ਲਈਆਂ ਹਨ।
ਦੇਖੋ, ਅੱਜ ਮੈਂ ਸਮਝਦਾ ਬੜੀ ਖੁਸ਼ੀ ਦੀ ਗੱਲ ਹੈ। ਕਿਉਂ? ਕਿਉਂਕਿ ਇਹ ਆਮ ਆਦਮੀ ਦਾ ਜਿਹੜਾ ਪਾਪ ਆ, ਜਿਹੜੀ ਲੁੱਟ ਆ, ਉਹ ਪੰਜਾਬ ਅਸੀਂ ਵੀ ਝੱਲ ਰਹੇ ਹਾਂ। ਤੇ ਅੱਜ ਦਿੱਲੀ ਜਿੱਤਣ ਨਾਲ ਇੰਨੀ ਖੁਸ਼ੀ ਹੋਈ। ਖਾਸ ਤੌਰ ਤੇ ਇੱਕ ਹੋਰ ਖੁਸ਼ੀ ਦੀ ਗੱਲ ਆ ਵੀ ਜਿੰਨੇ ਪੰਜਾਬੀਆਂ ਨੇ, ਜਿੰਨੇ ਸਿੱਖਾਂ ਨੇ, ਜਾਂ ਸਾਡੇ ਜਿੰਨੇ ਪੰਜਾਬੀ ਜਾਂ ਸਿੱਖ ਕੈਂਡੀਡੇਟ ਸੀ, ਸਾਰੇ ਬੀਜੇਪੀ ਦੀ ਵੱਡੀ ਗਿਣਤੀ 'ਚ ਵੋਟਾਂ ਨਾਲ ਜਿਹੜੇ ਆ ਉਹ ਜਿੱਤੇ ਆ। ਤੇ ਜਦੋਂ ਕੰਪੇਨ ਕੀਤੀ ਤੇ ਐ ਗਲ ਲਾਇਆ ਪੰਜਾਬੀਆਂ ਨੇ, ਸਿੱਖਾਂ ਨੇ ਗਲ ਲਾਇਆ ਵੀ ਇਸ ਵਾਰ ਅਸੀਂ ਉਹ ਕਮੀ ਨਹੀਂ ਛੱਡਣੀ ਜੀ ਜੋ ਪੰਜਾਬ ਦਿੱਲੀ ਅਸੀਂ ਗਲਤੀ ਕੀਤੀ ਆ। ਸਾਨੂੰ ਪਤਾ ਸੀ ਕਿਸ ਨਰਕ 'ਚ ਰਹਿ ਰਹੇ ਆ। ਇਹ ਜਿਹੜਾ ਕੇਜਰੀਵਾਲ ਆ, ਸ਼ੀਸ਼ ਮਹਿਲ 'ਚ ਰਹਿਣ ਵਾਲਾ ਬੰਦਾ, ਸਾਨੂੰ ਹਮੇਸ਼ਾ ਗੁੰਮਰਾਹ ਕਰਦਾ। ਤੇ ਆ ਦੂਜਾ ਮਹਾਰਾਜਾ ਸਤੌਜ, ਇਹ ਉੱਥੇ ਮੈਂ ਕਹਿੰਦਾ ਜਿਹੜੀ ਸੀਟ ਤੇ ਵੀ ਗਿਆ, ਜਿਹੜੀ ਸੀਟ ਤੇ ਵੀ ਗਿਆ ਪੰਜਾਬ ਤੋਂ ਇੱਥੋਂ ਆਪਣੀਆਂ ਟੀਮਾਂ ਲੈ ਕੇ, ਉਹ ਸੀਟ ਬੁਰੀ ਤਰ੍ਹਾਂ ਹਾਰੀ। ਹੁਣ ਮੈਨੂੰ ਖੁਸ਼ੀ ਹੈ ਵੀ ਉਹ ਜਿਹੜੇ ਦਿੱਲੀ ਦੇ ਬੀਜੇਪੀ ਦੇ ਪ੍ਰਧਾਨ, ਉਹ ਵੀ ਇੱਕ ਪੰਜਾਬੀ ਸਚਦੇਵਾ। ਤੇ ਹੁਣ ਵਾਰੀ ਆ ਜਿਹੜੀ ਪ੍ਰਮਾਤਮਾ ਦੀ ਕਿਰਪਾ ਨਾਲ ਇਸ ਵੇਲੇ ਪੰਜਾਬ ਦੀ ਆ। ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ। ਹੁਣ ਇਹ ਜਿਹੜੇ ਢੋਂਗੀ ਉਰੇ ਇਕੱਠੇ ਹੋਏ ਹੋਏ ਨੇ, ਉਰੇ ਲੁੱਟ ਕੇ ਜਿਹੜਾ ਸਾਰਾ ਦਿੱਲੀ ਪੈਸਾ ਦੇ ਰਹੇ ਨੇ, ਉਹਨਾਂ ਦੀ ਵਾਰੀ ਆ ਹੁਣ। ਤੇ ਮੈਂ ਸਮਝਦਾ ਮੇਰੇ ਪੰਜਾਬ ਦੇ ਲੋਕੋ, ਹਰਿਆਣਾ ਦੇਖ ਲਓ, ਦਿੱਲੀ ਦੇਖ ਲਓ, ਰਾਜਸਥਾਨ ਦੇਖ ਲਓ, ਯੂਪੀ ਦੇਖ ਲਓ, ਮੱਧ ਪ੍ਰਦੇਸ਼ ਦੇਖ ਲਓ, ਉਦੋਂ ਬਾਅਦ ਬਿਹਾਰ ਦੇਖ ਲਓ, ਉੜੀਸਾ ਦੇਖ ਲਓ, ਮਹਾਰਾਸ਼ਟਰ ਦੇਖ ਲਓ, ਹਰ ਜਗ੍ਹਾ ਮੋਦੀ ਜੀ ਨੂੰ ਸੋਚ ਨੂੰ ਲੋਕਾਂ ਨੇ ਸਰਕਾਰ ਬਣਾਈ ਆ। ਆਪਾਂ ਕਿਉਂ ਪਿੱਛੇ ਰਹਿਣਾ? ਆਪਾਂ ਨੂੰ ਜਾਣ ਕੇ ਗੁੰਮਰਾਹ ਕਰ ਕਰਕੇ ਆਪਾਂ ਨੂੰ ਪਿੱਛੇ ਛੱਡਿਆ ਹੋਇਆ। ਪਰ ਹੁਣ ਅਗਲੀ ਵਾਰੀ ਪ੍ਰਮਾਤਮਾ ਦੀ ਮਿਹਰ ਨਾਲ ਸੇਵਾ ਲਈ, ਹੋਰ ਕਾਸੇ ਲਈ ਨਹੀਂ, ਸੇਵਾ ਲਈ ਪਹਿਲਾਂ ਆਪਣਾ ਸਮਾਨ ਭਗਵੰਤ ਮਾਨ ਸਿਆਂ ਆਪਣਾ ਸਮਾਨ ਬੰਨਣ ਲੱਗ ਜਾ। ਬਥੇਰਾ ਕਰ ਲਿਆ ਤੁਸੀਂ ਕੰਮ। ਮੈਂ ਜੇ ਮੈਂ ਕਹਾਂ ਨਾ, ਜੇ ਆਰਟੀਆਈ ਕੋਈ ਪਾਵੇ, ਜੇ ਆਰਟੀਆਈ ਕੋਈ ਪਾ ਕੇ ਪਤਾ ਕਰੇ ਵੀ ਸਭ ਤੋਂ ਘੱਟ ਜੇ ਪੰਜਾਬ ਦੇ ਲੋਕਾਂ ਨੂੰ ਕੋਈ ਮੁੱਖ ਮੰਤਰੀ ਮਿਲਿਆ, ਆਪਣੇ ਐਮਐਲਏ ਨੂੰ ਵੀ, ਉਹ ਭਗਵੰਤ ਮਾਨ ਸਿਆਂ ਤਾਂ ਹੋਊ, ਤੁਸੀਂ ਹੋਵੋਗੇ। ਕਦੇ ਵੀ ਪੰਜਾਬ ਦੇ ਕਿਸੇ ਬੰਦੇ ਲਈ ਸੀਐਮ ਹਾਊਸ ਦਾ ਦਰਵਾਜ਼ਾ ਨਹੀਂ ਖੁੱਲੇ। ਆਰਟੀਆਈ 'ਚ ਇਹ ਰਜਿਸਟਰ ਤੋਂ ਚੈੱਕ ਕੀਤਾ ਜਾ ਸਕਦਾ, ਜਿਹੜੀ ਪੰਜਾਬ ਪੁਲਿਸ ਉੱਥੇ ਐਂਟਰੀਆਂ ਕਰਦੀ ਆ। ਦੂਜੀ ਗੱਲ, ਹੁਣ ਜਿਹੜੇ ਵੀ ਅਫਸਰ ਨੇ, ਮੈਂ ਉਹਨਾਂ ਨੂੰ ਕਹਿਣਾ, ਚੇਤਾਵਨੀ ਦੇਣਾ ਚਾਹੁੰਦਾ, ਜਿਨ੍ਹਾਂ ਦੀ ਤਾਂ ਛੱਬੀ ਸਤਾਈ ਤੱਕ ਨੌਕਰੀ ਆ, ਉਹ ਤਾਂ ਜੋ ਕਰਦੇ ਆ ਕਰੀ ਜਾਣ, ਪਰ ਜੇ ਕਿਸੇ ਨੇ ਅੱਗੇ ਪੰਜਾਬ 'ਚ ਨੌਕਰੀ ਕਰਨੀ ਆ, ਮੈਂ ਇਹ ਕੋਈ ਇਹਨੂੰ ਧਮਕੀ ਜਾਂ ਇਹਨੂੰ ਹੋਰ ਕਿਸੇ ਤਰੀਕੇ ਨਾਲ ਨਹੀਂ, ਜਿਹਨਾਂ ਪਿੱਠ ਠੋਕੂ ਬਣੇ ਹੋ, ਜੇ ਸਾਡੇ ਪੰਜਾਬੀ ਦੀ, ਜੇ ਸਾਡੇ ਬੀਜੇਪੀ ਦੀ ਵਰਕਰ ਦੀ ਗੱਲ ਸੁਣਵਾਈ ਕਿਤੇ ਨਾ ਹੋਈ, ਹੁਣ ਤੁਸੀਂ ਦੇਖ ਲਿਓ, ਇਹ ਮੈਂ ਤਾਂ ਕਹਿ ਰਿਹਾ ਜੋ ਪੰਜਾਬੀਆਂ ਤੇ ਸਿੱਖਾਂ ਦਾ ਟ੍ਰੈਂਡ ਦਿੱਲੀ 'ਚ ਦੇਖ ਕੇ ਮੈਂ ਕਹਿ ਰਿਹਾ, ਜਿਨ੍ਹਾਂ ਦੇ ਵੀ ਕਿਹਾ ਮੈਂ, ਜਦੋਂ ਜਿੱਥੇ ਮੇਰੀ ਕੰਪੇਨ 'ਚ ਡਿਊਟੀ ਸੀ, ਹਰ ਨੇ ਵੋਟ ਪਾਈ, ਇੰਨੀਆਂ ਇੰਨੀਆਂ ਵੋਟਾਂ ਤੇ ਸਾਡੇ ਕੈਂਡੀਡੇਟ ਜਿੱਤੇ ਆ। ਇਸ ਕਰਕੇ ਪੰਜਾਬੀ ਤੇ ਸਿੱਖ ਮੁੜਿਆ ਆ। ਆ ਬਜਟ ਤੋਂ ਬਾਅਦ ਮੁੜਿਆ ਹੈ ਵੀ ਜਿਹੜਾ ਕਿਸਾਨਾਂ ਲਈ, ਚਾਹੇ ਉਹਨੇ ਦਾਲਾਂ ਲਈ ਹੋਵੇ, ਚਾਹੇ ਆਇਲ ਸੀਡਸ ਲਈ ਹੋਵੇ, ਪਲਸਿਸ ਲਈ ਹੋਵੇ, ਚਾਹੇ ਕਾਟਨ ਲਈ ਹੋਵੇ, ਹਰ ਚੀਜ਼ਾਂ ਜਿਹੜੀਆਂ ਹੋਣੀਆਂ ਆ, ਮੀਟਿੰਗਾਂ ਸ਼ੁਰੂ ਹੋ ਜਾਣੀਆਂ ਅੱਗੇ, ਸਭ ਕੁਝ ਕਿਸਾਨਾਂ ਲਈ ਕਰਾਂਗੇ, ਬਾਕੀ ਸਭ ਸਾਰਿਆਂ ਲਈ ਕਰਾਂਗੇ। ਤੇ ਜਿਹੜੇ ਅਫਸਰ ਨੇ ਜੇ ਸੁਣਵਾਈ ਉਹ ਨਾ ਕੀਤੀ ਤੇ ਫਿਰ ਉਹ ਵੀ ਆਪਣੀ ਤਿਆਰੀ ਕਰ ਲੈਣ, ਉਹ ਆਪਣਾ ਆਪ ਸੋਚ ਲੈਣ ਕੀ ਬਣੇਗਾ। ਉਦੋਂ ਪਹਿਲਾਂ ਅਸੀਂ ਤਾਂ ਸਤਾਈ ਦੀ ਗੱਲ ਕਰਦੇ ਹਾਂ, ਅਸੀਂ ਕੋਈ ਸਰਕਾਰ ਨੂੰ ਛੇੜਨਾ ਨਹੀਂ, ਪਰ ਉਦੋਂ ਪਹਿਲਾਂ ਹੀ ਜਿਹੜਾ ਆਪਸ ਵਿੱਚ ਇਹਨਾਂ ਦੀ ਤਿਆਰੀ ਹੈ ਦਿੱਲੀ ਤੋਂ ਬਾਅਦ ਤੁਸੀਂ ਦੇਖਿਓ, ਜਿਹੜਾ ਨਾਲ ਅਮਨ ਅਰੋੜੇ ਨੇ ਤਾਂ ਇੰਡੀਕੇਸ਼ਨ ਦੇ ਦਿੱਤੀ ਹੈ, ਜਿਹੜਾ ਪ੍ਰਧਾਨ ਆ, ਉਹਨੇ ਤਾਂ ਅਖਬਾਰਾਂ 'ਚ ਮੈਂ ਇਹਦੇ ਬਿਆਨ ਪੜ੍ਹੇ ਨੇ, ਜੋ ਉਹਨੇ ਕਿਹਾ ਵੀ ਹਿੰਦੂ ਵੀ ਸਿੱਖ ਵੀ ਹਰ ਕੋਈ ਉਰੇ ਬਣ ਸਕਦਾ, ਜਦੋਂ ਦੋ ਪਰਸੈਂਟ ਮਿਨੋਰਿਟੀ ਦੇ ਇੱਕ ਸਿੱਖ ਪ੍ਰਧਾਨ ਮੰਤਰੀ ਬਣ ਸਕਦੇ ਆ ਤੇ ਹਿੰਦੂ ਕਿਉਂ ਨਹੀਂ ਬਣ ਸਕਦਾ ਚੀਫ ਮਿਨਿਸਟਰ ਉਰੇ? ਉਹਨਾਂ ਦੇ ਪਿੱਛੇ ਬਿਆਨ ਆਏ, ਉਹਨਾਂ ਦੀ ਨਾਲ ਹੀ ਕੋਠੀ ਆ, ਉਹਨਾਂ ਦੀ ਬਿਲਕੁਲ ਤਿਆਰੀ ਆ ਮਹਾਰਾਜਾ ਸਤੌਜ ਦੀ ਕੋਠੀ 'ਚ ਆਉਣ ਦੀ, ਤੇ ਹਜੇ ਇਹਨਾਂ ਨੂੰ ਆਪਸ ਵਿੱਚ ਖੇਡ ਲੈਣ ਦਿਓ, ਕਰ ਲੈਣ ਦਿਓ ਜੋ ਕਰਦੇ ਆ। ਪਰ ਜੋ ਦਿੱਲੀ ਦਾ ਟ੍ਰੈਂਡ ਦੇਖ ਕੇ ਮੈਂ ਦਿੱਲੀ ਵਾਲਿਆਂ ਦਾ ਧੰਨਵਾਦ ਕਰਦਾ, ਉਹ ਖਾਸ ਤੌਰ ਤੇ ਜਿੱਥੇ ਜਿੱਥੇ ਅਸੀਂ ਜਿਹੜੇ ਵੀ ਕੋਨੇ 'ਚ ਪੰਜਾਬੀਆਂ ਦੇ ਕੋਲ ਗਏ, ਜਿਹੜੇ ਵੀ ਕਨਸਟੀਚੁਐਂਸੀ ਪੰਜਾਬੀਆਂ ਕੋਲ, ਸਿੱਖਾਂ ਕੋਲ ਗਏ, ਉਹਨਾਂ ਨੇ ਵੱਧ ਚੜ੍ਹ ਕੇ ਹਰ ਤਰ੍ਹਾਂ ਦੀ ਮਦਦ ਕੀਤੀ। ਉਹਨਾਂ ਦਾ ਮੈਂ ਖਾਸ ਤੌਰ ਤੇ ਦਿੱਲੀ ਦੇ ਪੰਜਾਬੀ ਤੇ ਸਿੱਖਾਂ ਦਾ, ਜਿੱਥੇ ਜਿੱਥੇ ਸਾਡੀਆਂ ਡਿਊਟੀਆਂ ਲਾਈਆਂ, ਤੁਸੀਂ ਭਰ ਕੇ ਸਹਿਯੋਗ ਦਿੱਤਾ ਤੇ ਅੱਗੇ ਇਹੀ ਚੀਜ਼ਾਂ ਦੇਖ ਕੇ ਹੋਏ ਤੁਸੀਂ ਇਹ ਸੁਨੇਹਾ ਜਿਹੜਾ ਪੰਜਾਬ 'ਚ ਵੀ ਦਿਓ ਵੀ ਇੱਥੇ ਵੀ ਬੀਜੇਪੀ ਲੈ ਕੇ ਆਈਏ। ਬੀਜੇਪੀ ਰਾਜ ਕਰਨ ਲਈ ਨਹੀਂ ਲੈ ਕੇ ਆਈਏ, ਬੀਜੇਪੀ ਸੇਵਾ ਲਈ, ਪੰਜਾਬ 'ਚ ਕਰਜ਼ਾ ਖਤਮ ਕਰਨ ਲਈ, ਪੰਜਾਬ 'ਚ ਨਸ਼ਾ ਖਤਮ ਕਰਨ ਲਈ। ਉਹ ਅਸੀਂ ਸ਼ਹਾਦਤਾਂ ਦੇਣ ਵਾਲੇ ਆ, ਕੁਰਬਾਨੀਆਂ ਦਿੱਤੀਆਂ ਏ ਤੇ ਉਸੇ ਤਰੀਕੇ ਨਾਲ ਪੰਜਾਬ ਨੂੰ ਠੀਕ ਕਰਾਂਗੇ। ਆ ਡੰਕੀ ਲਾ ਲਾ ਜਿਹੜੇ ਪੰਜਾਬੀ ਜਾਂਦੇ ਆ, ਸਿਰ ਝੁਕਦਾ ਦੇਖ ਕੇ, ਜਿੱਦਣ ਬੀਜੇਪੀ ਦੀ ਸਰਕਾਰ ਆਊ, ਇੱਕ ਵੀ ਪੰਜਾਬੀ ਜਿਹੜਾ ਉਹ ਬਾਰਡਰ ਟੱਪ ਕੇ ਉਹਨੂੰ ਬਾਹਰ ਜਾਣ ਦੀ ਲੋੜ ਨਹੀਂ ਪਊ। ਇਹ ਤਾਂ ਗੱਲਾਂ ਕਰਦਾ ਨਾ ਮੈਂ ਪੰਜਾਹ ਹਜ਼ਾਰ ਨੌਕਰੀਆਂ ਦੇਤੀਆਂ, ਇਹ ਨੌਕਰੀਆਂ ਉਹ ਪੰਜਾਹ ਹਜ਼ਾਰ ਨੇ ਡੈਥ ਕੇਸ ਵਾਲੇ, ਉਹਨਾਂ ਦੇ ਥਾਂ ਨੌਕਰੀ ਦੇਣੀ, ਜਾਂ ਜਿਹੜੇ ਰਿਟਾਇਰਮੈਂਟ ਹੋ ਗਈ ਉਹਨਾਂ ਦੇ ਥਾਂ ਵੈਕੈਂਸੀਆਂ ਭਰਨੀਆਂ, ਤੇ ਉਹ ਨੌਕਰੀਆਂ ਨੂੰ ਇਹ ਪੰਜਾਹ ਹਜ਼ਾਰ ਜਨਾਬ ਨੌਕਰੀਆਂ ਗਿਣਦੇ ਆ, ਝੂਠਾ ਗੱਲਾਂ ਕਰਦੇ ਆ। ਜਿਹਦੀ ਡੈਥ ਕੇਸ ਦੇ ਥਾਂ ਨੌਕਰੀ ਮਿਲਣੀ ਜਾਂ ਜਿਹੜਾ ਰਿਟਾਇਰਮੈਂਟ ਦੇ ਥਾਂ ਬੰਦਾ ਰੱਖਣਾ, ਉਹ ਕਿਹੜੀ ਨੌਕਰੀ ਦੇਣੀ ਹੈ ਜੀ? ਉਹ ਤਾਂ ਮਿਲਦੀਆਂ ਹੀ ਮਿਲਣੀਆਂ ਨੌਕਰੀਆਂ। ਆਪਣੇ ਇੱਕ ਵੀ ਨੌਕਰੀ, ਇੱਕ ਵੀ ਨੌਕਰੀ ਜੇ ਅਲੱਗ ਦਿੱਤੀ ਹੋਵੇ ਤਾਂ ਮੈਨੂੰ ਦੱਸਿਓ। ਰਿਕਾਰਡ ਤੁਹਾਡਾ ਆਇਆ ਏ। ਚਲੋ ਬਾਹਲੀਆਂ ਗੱਲਾਂ ਬਾਅਦ ਚ ਕਰਾਂਗੇ। ਅੱਜ ਪਰ ਜੋ ਸਾਡੇ ਪੰਜਾਬੀਆਂ ਤੇ ਸਿੱਖਾਂ ਨੇ ਦਿੱਲੀ 'ਚ ਬੀਜੇਪੀ ਨੂੰ ਜਿੱਤ ਦਵਾਈ ਆ, ਉਹਦਾ ਧੰਨਵਾਦ, ਬਹੁਤ ਬਹੁਤ ਧੰਨਵਾਦ।
ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਤੋਂ ਬਾਅਦ ਕਾਂਗਰਸ ਦੇ ਨੇਤਾ ਪ੍ਰਤਾਪ ਬਾਜਵਾ ਨੇ ਵੱਡਾ ਦਾਅਵਾ ਕੀਤਾ ਹੈ। ਪ੍ਰਤਾਪ ਬਾਜਵਾ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਗਲੇ ਏਕਨਾਥ ਸ਼ਿੰਦੇ ਹੋ ਸਕਦੇ ਹਨ। ਦਿੱਲੀ ਦੇ ਨਤੀਜਿਆਂ ਤੇ ਬੋਲਦਿਆਂ ਪ੍ਰਤਾਪ ਬਾਜਵਾ ਨੇ ਕਿਹਾ ਕਿ ਕੇਜਰੀਵਾਲ ਹੁਣ ਪੰਜਾਬ ਦੇ ਮੁੱਖ ਮੰਤਰੀ ਬਣਨਗੇ। ਉਹਨਾਂ ਨੇ ਇਹ ਦਾਅਵਾ ਕੀਤਾ ਹੈ ਕਿ ਹੁਣ ਆਮ ਆਦਮੀ ਪਾਰਟੀ ਵਿੱਚ ਵੱਡੀ ਉਥਲ-ਪੁਥਲ ਹੋਵੇਗੀ। ਪ੍ਰਤਾਪ ਬਾਜਵਾ ਇਹਨਾਂ ਕਾਂਗਰਸੀ ਆਗੂਆਂ ਵਿੱਚ ਸ਼ਾਮਲ ਹਨ ਜੋ ਹਮੇਸ਼ਾ ਆਮ ਆਦਮੀ ਪਾਰਟੀ ਨਾਲ ਕਾਂਗਰਸ ਦੇ ਗੱਠਜੋੜ ਦੇ ਖਿਲਾਫ ਰਹੇ ਹਨ। ਪ੍ਰਤਾਪ ਬਾਜਵਾ ਨੇ ਦਿੱਲੀ ਵਿੱਚ ਆਪ ਦੀ ਹਾਰ ਤੋਂ ਬਾਅਦ ਪਾਰਟੀ ਦੀ ਸੂਬਾਈ ਇਕਾਈ 'ਚ ਫੁੱਟ ਦੀ ਭਵਿੱਖਬਾਣੀ ਕਰਨ ਦਾ ਦਾਅਵਾ ਕੀਤਾ ਹੈ। ਪ੍ਰਤਾਪ ਬਾਜਵਾ ਨੇ ਕਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮਹਾਰਾਸ਼ਟਰ ਦੇ ਏਕਨਾਥ ਸ਼ਿੰਦੇ ਵਾਂਗ ਬਾਗੀ ਹੋ ਸਕਦੇ ਹਨ। ਉਹਨਾਂ ਇਹ ਵੀ ਕਿਹਾ ਕਿ ਆਪ ਦੇ ਤੀਹ ਤੋਂ ਵੱਧ ਵਿਧਾਇਕ ਕਾਂਗਰਸ ਦੇ ਸੰਪਰਕ ਵਿੱਚ ਹਨ। ਇਹ ਵਿਧਾਇਕ ਪਾਰਟੀ ਬਦਲਣ ਲਈ ਤਿਆਰ ਹਨ। ਦਿੱਲੀ ਦੀ ਸੱਤਾ ਤੇ ਕਾਬਜ਼ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਸਾਲ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਸ਼ਾਨਦਾਰ ਜਿੱਤ ਹਾਸਲ ਕੀਤੀ ਸੀ ਅਤੇ ਇੱਕ ਸੌ ਸਤਾਰਾਂ ਮੈਂਬਰੀ ਪੰਜਾਬ ਵਿਧਾਨ ਸਭਾ ਸੀਟਾਂ ਵਿੱਚੋਂ ਬਾਨਵੇਂ ਸੀਟਾਂ ਹਾਸਲ ਕੀਤੀਆਂ ਸਨ ਅਤੇ ਹੁਣ ਪ੍ਰਤਾਪ ਬਾਜਵਾ ਨੇ ਦਾਅਵਾ ਕੀਤਾ ਹੈ ਕਿ ਕੇਜਰੀਵਾਲ ਪੰਜਾਬ ਦੇ ਮੁੱਖ ਮੰਤਰੀ ਬਣ ਸਕਦੇ ਹਨ।
नमस्कार। आज दिल्ली के चुनाव के नतीजे आए हैं और जनता का जो भी निर्णय है, जनता का जो भी फैसला है, उसे हम पूरी विनम्रता के साथ स्वीकार करते हैं। जनता का निर्णय सर माथे पर। मैं भारतीय जनता पार्टी को इस जीत के लिए बहुत बहुत बधाई देता हूं और मैं उम्मीद करता हूं कि जिस उम्मीद के साथ और जिस आशा के साथ लोगों ने उनको बहुमत दिया है, वो उन सभी उम्मीदों और आशाओं पे पूरा उतरेंगे।
हमने पिछले दस साल में जनता ने जो मौका दिया हमें, उन दस सालों में हमने बहुत सारे काम किए। शिक्षा के क्षेत्र में, स्वास्थ्य के क्षेत्र में, पानी के क्षेत्र में, बिजली के क्षेत्र में और भी अलग-अलग तरीके से लोगों को राहत पहुंचाने की कोशिश की उनकी ज़िंदगी में, और दिल्ली के इंफ्रास्ट्रक्चर को भी हमने सुधारने की कोशिश की। अब जो जनता ने हमें निर्णय दिया है, हम न केवल एक कंस्ट्रक्टिव ऑपोजिशन का रोल निभाएंगे, बल्कि हम समाज सेवा, जनता के सुख दुख में काम आना, व्यक्तिगत तौर पे जिसको भी जो ज़रूरत होगी, हम लोगों के सुख दुख में हमेशा काम आएंगे, क्योंकि हम राजनीति में कोई सत्ता के लिए नहीं आए। हम राजनीति को एक ज़रिया मानते हैं जिसके ज़रिए जनता की सेवा की जा सके, जिसके ज़रिए लोगों के सुख दुख में काम आया जा सके। वो काम हम करते रहेंगे और हमें आगे भी इसी तरह से जनता के सुख दुख में काम आना है। मैं आम आदमी पार्टी के सभी कार्यकर्ताओं को बहुत बहुत बधाई देना चाहता हूँ। वो बहुत शानदार चुनाव लड़े, बहुत मेहनत की, उन्होंने बहुत कुछ सहा इस पूरे चुनाव के दौरान। उन्होंने बहुत शानदार चुनाव लड़ा। इसके लिए मैं उन सबको, सभी कार्यकर्ताओं को बहुत बहुत बधाई देना चाहता हूँ। नमस्कार।
ਦਿੱਲੀ ਦੀਆਂ ਚੋਣ ਨਤੀਜਿਆਂ ਤੋਂ ਬਾਅਦ ਵੱਖ-ਵੱਖ ਸਿਆਸੀ ਪਾਰਟੀਆਂ ਦੇ ਪ੍ਰਤੀਕਰਮ ਸਾਹਮਣੇ ਆ ਰਹੇ ਹਨ। ਸਤਾਈ ਸਾਲਾਂ ਬਾਅਦ ਦਿੱਲੀ ਤੇ ਬੀਜੇਪੀ ਦਾ ਕਬਜ਼ਾ ਹੋਇਆ ਹੈ ਤੇ ਆਮ ਆਦਮੀ ਪਾਰਟੀ ਦੀ ਕਰਾਰੀ ਹਾਰ ਹੋਈ ਹੈ। ਆਮ ਆਦਮੀ ਪਾਰਟੀ ਦੀ ਇਸ ਹਾਰ ਤੇ ਸੁਖਬੀਰ ਬਾਦਲ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿਨ੍ਹਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਵਿੱਚ ਗੁੰਮਰਾਹ ਕਰਕੇ ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਇਹਨਾਂ ਦਾ ਹਸ਼ਰ ਹੋਇਆ, ਉਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ ਇਹੀ ਹਾਲ ਹੋਵੇਗਾ। ਸੁਖਬੀਰ ਬਾਦਲ ਨੇ ਦਿੱਲੀ ਦੇ ਲੋਕਾਂ ਨੂੰ ਵਧਾਈ ਦਿੱਤੀ ਹੈ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਪੈਰ ਦਿੱਲੀ ਦੇ ਵਿੱਚ ਇਸ ਵਾਰ ਨਹੀਂ ਲੱਗਣ ਦਿੱਤੇ।
ਮੈਂ ਕਹਿਣਾ ਕਿ ਮੈਂ ਵਧਾਈ ਦੇਣਾ ਚਾਹੁੰਦਾ ਦਿੱਲੀ ਦੀ ਜਨਤਾ ਨੂੰ, ਜਿਨ੍ਹਾਂ ਨੇ ਆ ਆਮ ਆਦਮੀ ਪਾਰਟੀ ਦਾ ਪਰਦਾਫਾਸ਼ ਕੀਤਾ। ਆ ਪਾਰਟੀ ਝੂਠ ਤੇ ਨਿਰਭਰ ਬਣੀ, ਇੰਨੀਆਂ ਝੂਠ ਬੋਲ ਕੇ ਦੂਜੇ ਸੂਬਿਆਂ 'ਚ, ਦੇਸ਼ 'ਚ ਜਾ ਕੇ ਉਹਨਾਂ ਨੇ ਵੋਟਾਂ ਹਾਸਲ ਕਰਨ ਦੀ ਕੋਸ਼ਿਸ਼ ਕੀਤੀ। ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੇ ਸਰਕਾਰ ਬਣਾ ਲਈ। ਜਿਵੇਂ ਦਿੱਲੀ ਤਬਾਹ ਕੀਤੀ, ਉਵੇਂ ਉਹਨਾਂ ਨੇ ਪੰਜਾਬ ਤਬਾਹ ਕਰ ਦਿੱਤਾ। ਤੋ ਇਸ ਕਰਕੇ ਮੈਂ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦਾ ਲੀਡਰਸ਼ਿਪ ਦਾ ਤੇ ਕੋਈ ਦੀਨ ਇਮਾਨ ਨਹੀਂ ਹੈ। ਉਹਨਾਂ ਨੇ ਦਿੱਲੀ ਤਬਾਹ ਕੀਤੀ, ਹੁਣ ਪੰਜਾਬ ਤਬਾਹ ਕੀਤਾ। ਘੱਟ ਤੋਂ ਘੱਟ ਹੋਰ ਕਿਸੇ ਸੂਬੇ ਨੂੰ ਤਬਾਹ ਨਾ ਕਰਨ। ਤੇ ਪੰਜਾਬ ਨੂੰ ਮੈਂ ਬੇਨਤੀ ਕਰਦਾ, ਪੰਜਾਬ ਦੀ ਜਨਤਾ ਨੂੰ, ਜਿੰਨੀ ਛੇਤੀ ਇਹਨਾਂ ਤੋਂ ਖਹਿੜਾ ਛੁੱਟੂਗਾ ਤਾਂ ਹੀ ਪੰਜਾਬ ਬਚੂਗਾ।